ਜਿਸ ਨੇ ਕਦੇ ਝੁਕਣਾ ਨਹੀਂ ਸਿੱਖਿਆ, ਅੱਜ ਝੁਕਣਾ ਪਿਆ। ਇਹ ਉਹੀ ਗੁਲਾਬ ਸਿੱਧੂ ਹੈ ਜਿਸ ਦੇ ਗੀਤਾਂ ਤੇ ਪੂਰੀ ਜਵਾਨੀ ਝੂਮਦੀ ਸੀ। ਜਿੱਥੇ ਉਸ ਦਾ ਨਾਮ ਆਉਂਦਾ ਸੀ, ਉੱਥੇ ਐਨਰਜੀ ਆ ਜਾਂਦੀ ਸੀ। ਪਰ ਹੁਣ ਉਸੇ ਗਾਇਕ ਦੇ ਬੋਲਾਂ ਨੇ ਪਿੰਡਾਂ 'ਚ ਰੌਲਾ ਪਾ ਦਿੱਤਾ ਹੈ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Raula Junction ਤੇ, ਜਿੱਥੇ ਅਸੀਂ ਲੈ ਕੇ ਆਨੇ ਹਾਂ ਤੁਹਾਡੇ ਲਈ ਹਰ ਰੋਜ਼ ਇੱਕ ਨਵੀਂ ਅਪਡੇਟ। ਗੱਲ ਹੈ ਇਸ ਦੇ ਨਵੇਂ ਗਾਣੇ Jatta Love You ਦੀ। ਇੱਕ ਲਾਈਨ ਜੋ ਫੈਨਸ ਲਈ ਸ਼ਾਇਰੀ ਸੀ, ਪਰ ਸਰਪੰਚ ਲਈ ਇੱਜ਼ਤ ਦਾ ਸਵਾਲ ਬਣ ਗਈ। ਸਰਪੰਚ ਐਸੋਸੀਏਸ਼ਨ ਨੇ ਸਿੱਧਾ ਮੋਰਚਾ ਖੋਲ੍ਹ ਦਿੱਤਾ। ਉਹਨਾਂ ਦਾ ਕਹਿਣਾ, ਗਾਣੇ 'ਚ ਸਾਡੇ ਜਿਹੇ ਲੋਕਾਂ ਦਾ ਮਜ਼ਾਕ ਉਡਾਇਆ ਗਿਆ ਹੈ ਤੇ ਜੇ ਗੁਲਾਬ ਸਿੱਧੂ ਨੇ ਸਫਾਈ ਨਾ ਦਿੱਤੀ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਹੁਣ ਸਵਾਲ ਇਹ ਉੱਠਦਾ ਹੈ ਕਿ ਕਲਾਕਾਰਾਂ ਨੂੰ ਆਪਣੇ ਬੋਲ ਲਿਖਣ ਤੋਂ ਪਹਿਲਾਂ ਸੋਚਣਾ ਨਹੀਂ ਚਾਹੀਦਾ, ਜਾਂ ਫਿਰ ਇਹ ਸਭ ਕੁਝ ਜਾਣਬੁੱਝ ਕੇ ਕੀਤਾ ਜਾਂਦਾ ਹੈ? ਕਈ ਵਾਰ ਗਾਣੇ ਦੇ ਬੋਲਾਂ 'ਚ ਕੰਟਰੋਵਰਸੀ ਪੈਦਾ ਕਰਨਾ ਇੱਕ ਤਰੀਕਾ ਬਣ ਗਿਆ ਹੈ, ਕਿਉਂਕਿ ਜਿੱਥੇ ਰੌਲਾ ਹੁੰਦਾ ਹੈ ਉੱਥੇ ਵਿਊ ਵੱਧਦੇ ਨੇ ਤੇ ਜਿੱਥੇ ਵਿਊ ਨੇ ਉੱਥੇ ਫੇਮ ਆਉਂਦੀ ਹੈ। ਪਰ ਇਸ ਵਾਰੀ ਮਾਮਲਾ ਇੰਨਾ ਵੱਡਾ ਹੋ ਗਿਆ ਕਿ ਗੁਲਾਬ ਸਿੱਧੂ ਨੂੰ ਖੁਦ ਆ ਕੇ ਕੈਮਰਾ ਸਾਹਮਣੇ ਆਉਣਾ ਪਿਆ ਤੇ ਹੱਥ ਜੋੜ ਕੇ ਮਾਫੀ ਮੰਗਣੀ ਪਈ। ਉਹਨਾਂ ਨੇ ਕਿਹਾ, ਮੈਨੂੰ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ, ਮੇਰਾ ਕਿਸੇ ਦਾ ਦਿਲ ਦੁਖਾਉਣ ਦਾ ਇਰਾਦਾ ਨਹੀਂ ਸੀ। ਇਹ ਲਾਈਨ ਉਸ ਦੇ ਫੈਨਸ ਲਈ ਇਮੋਸ਼ਨ ਸੀ, ਪਰ ਕ੍ਰਿਟਿਕਸ ਲਈ ਸਟ੍ਰੈਟਜੀ ਵੀ ਲੱਗੀ। ਕਿਸੇ ਨੇ ਕਿਹਾ ਸਿੱਧੂ ਨੇ ਇੱਜ਼ਤ ਬਚਾਈ, ਕਿਸੇ ਨੇ ਕਿਹਾ ਉਹ ਦਬਾਅ ਹੇਠਾਂ ਆ ਗਿਆ, ਤੇ ਕੁਝ ਕਹਿਣ ਲੱਗੇ ਇਹ ਸਭ publicity stunt ਸੀ ਤਾਂ ਜੋ ਗਾਣਾ ਟ੍ਰੈਂਡ ਕਰੇ। Raula Junction ਤਾਂ ਸਿਰਫ ਇਹ ਪੁੱਛਦਾ ਹੈ ਕਿ ਕਲਾਕਾਰ ਦੀ ਆਜ਼ਾਦੀ ਦਾ ਕੋਈ ਲਿਮਟ ਹੋਣੀ ਚਾਹੀਦੀ ਹੈ ਜਾਂ ਫਿਰ ਆਡੀਅੰਸ ਨੂੰ ਡਿਸਾਈਡ ਕਰਨਾ ਚਾਹੀਦਾ ਹੈ ਕਿ ਆਰਟ ਦਾ ਮਤਲਬ ਕੀ ਹੈ। ਆਪਣੀ ਰਾਏ ਕਮੈਂਟ 'ਚ ਜ਼ਰੂਰ ਦੱਸੋ, ਇਹ ਕੀ ਮਾਫੀ ਦਿਲੋਂ ਸੀ ਜਾਂ publicity stunt? ਤੇ ਇਹੋ ਜਿਹੇ ਰੌਲੇ ਸਭ ਤੋਂ ਪਹਿਲਾਂ ਵੇਖਣ ਲਈ Raula Junction ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਓ। ਮਿਲਦੇ ਹਾਂ ਅਗਲੀ ਵੱਡੀ ਖਬਰ ਨਾਲ, ਜਦ ਤੱਕ ਲਈ ਧੰਨਵਾਦ ਜੀ।